ਅਸੀਂ ਵੀ ਭਗਵੰਤ ਮਾਨ ਨੂੰ ਇਹੀ ਸਵਾਲ ਕਰਦੇ ਹਾਂ ਵੀ ਜੇਕਰ 55,000 ਤੁਸੀਂ ਨੌਕਰੀਆਂ ਦੇਤੀਆਂ, ਉਹ ਕਿੱਥੇ ਨੇ? ਅਸੀਂ ਤਾਂ ਆਹ ਫਿਰਦੇ ਰੁਲਦੇ।
ਜਦੋਂ ਮੁੱਖ ਮੰਤਰੀ ਸਾਹਿਬ ਨੂੰ ਪੁੱਛਿਆ ਜਾਂਦਾ ਤਾਂ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਕਿ ਯਾਰ ਪੱਕੇ ਕਰ ਤਾਂ ਦਿੱਤੇ, ਹੋਰ ਮੈਂ ਸੀਮੈਂਟ ਲਾ ਕੇ ਕਰ ਦਿਆਂ।
ਬਿਲਕੁਲ ਤੁਹਾਡੀ ਗੱਲ ਸਹੀ ਆ, ਸਿਰਫ ਕਾਗਜ਼ਾਂ ਦੇ ਵਿੱਚ ਕਰੇ ਨੇ। ਜੇਕਰ ਕਰੇ ਹੁੰਦੇ ਆ ਸੜਕਾਂ ਦੇ ਉੱਪਰ ਕੌਣ ਨੇ? ਉਸ ਦਿਨ ਖੁੱਡੀਆਂ ਸਾਹਿਬ ਆਏ ਸਾਡੇ ਕੋਲੇ, ਕਹਿੰਦੇ ਤਾਂ ਮੇਰੀ ਗੱਲ ਹੋ ਗਈ ਆ CM ਸਾਹਿਬ ਨਾਲ ਬੈਠ ਕੇ, ਗੱਡੀ ਦੇ ਵਿੱਚ ਬੈਠ ਕੇ ਮੇਰੀ ਗੱਲ ਹੋ ਗਈ ਆ, ਤੁਹਾਨੂੰ 14 ਤਰੀਕ ਨੂੰ ਅਸੀਂ ਮੀਟਿੰਗ ਕਰਵਾਵਾਂਗੇ। ਫੇਰ ਨਹੀਂ ਅੱਜ ਹੋਈ, ਫਿਰ ਅੱਜ ਫੇਰ ਕਹਿੰਦੇ ਵੀ ਤੁਹਾਨੂੰ 18 ਤਰੀਕ ਨੂੰ ਦੇ ਦੇ। ਕਿੰਨੀ ਵਾਰੀ ਅਸੀਂ ਲਾਰੇ ਝੱਲਾਂਗੇ? ਇਸ ਕਰਕੇ ਅਸੀਂ ਅੱਜ ਇਹ ਮੀਟਿੰਗ ਦਾ ਰਿਟਰਨ ਲੈ ਕੇ ਜਾਵਾਂਗੇ ਔਰ ਹਰ ਹਾਲਤ ਦੇ ਵਿੱਚ ਮੀਟਿੰਗ ਅਸੀਂ ਕਰਕੇ ਰਹਾਂਗੇ।
ਧਰਨੇ ਰੈਲੀਆਂ ਸਾਡੇ ਲਗਾਤਾਰ ਜਾਰੀ ਨੇ, ਪਰ ਮੁੱਖ ਮੰਤਰੀ ਸਾਹਿਬ ਸਾਨੂੰ ਨਹੀਂ ਮਿਲ ਰਹੇ। ਸਬ ਕਮੇਟੀ ਨਾਲ ਸਾਡੀਆਂ 10 ਮੀਟਿੰਗਾਂ ਹੋ ਚੁੱਕੀਆਂ, ਜਿਹਦੇ ਵਿੱਚ ਹਰ ਵਾਰੀ ਕਿਹਾ ਜਾਂਦਾ ਕਿ ਇਸ ਮਹੀਨੇ ਤੁਹਾਡੇ ਜੁਆਇਨਿੰਗ ਲੈਟਰ ਜਾਰੀ ਕਰ ਦਾਂਗੇ, ਤੁਹਾਡੀ ਪਾਲਿਸੀ ਬਣ ਚੁੱਕੀ ਹੈ, ਤੁਹਾਡੀ ਪਾਲਿਸੀ ਬਣ ਰਹੀ ਹੈ, ਅਸੀਂ ਤੁਹਾਨੂੰ ਵਾਪਸ ਲੈ ਰਹੇ ਹਾਂ, ਪਰ ਵਾਪਸ ਲਿਆ ਨਹੀਂ ਜਾ ਰਿਹਾ। 3.5 ਸਾਲ ਬੀਤਣ ਤੋਂ ਬਾਅਦ ਅਸੀਂ ਅੱਜ ਵੀ ਉੱਥੇ ਖੜ੍ਹੇ ਹਾਂ ਜਿੱਥੇ ਪਹਿਲੇ ਦਿਨ ਖੜ੍ਹੇ ਸੀ।
6000 ਦੇ ਤਕਰੀਬਨ ਅਸੀਂ ਮੰਗ ਪੱਤਰ ਹਰ ਇੱਕ ਜ਼ਿਲ੍ਹੇ ਦੇ ਵਿੱਚ, ਹਰ ਇੱਕ DO, BO, DC level, ਉਸ ਤੋਂ ਵੱਧ ਵੀ ਅਸੀਂ ਸਰ ਮੰਗ ਪੱਤਰ ਹਰ ਇੱਕ ਮਹਿਕਮੇ ਦੇ ਵਿੱਚ ਦੇ ਕੇ ਆਏ ਹੋਏ ਹਾਂ।
6000 ਮੰਗ ਪੱਤਰ ਹੁਣ ਤੱਕ।
ਤੇ ਉਸ ਤੋਂ ਬਾਅਦ ਸਰ ਅਸੀਂ ਵੈਰੀਫਿਕੇਸ਼ਨ ਸਾਡੀ ਹੋ ਚੁੱਕੀ ਹੈ ਆਲਰੇਡੀ, ਤੇ ਰੀਜੁਆਇਨਿੰਗ ਜਿਹੜਾ ਲੈਟਰ ਉਹ ਸਾਨੂੰ ਹਜੇ ਤੱਕ ਇਸ਼ੂ ਨਹੀਂ ਕਰਵਾਇਆ ਗਿਆ, ਜਦੋਂ ਕਿ ਮਹਿਕਮੇ ਵੱਲੋਂ ਸਾਡੀ ਜਿਹੜੀ ਵੈਰੀਫਿਕੇਸ਼ਨ ਹੋ ਚੁੱਕੀ ਹੈ ਜੀ।
2022 ਤੋਂ ਪਹਿਲਾਂ ਪੰਜਾਬੀਆਂ ਨੂੰ ਐਸਾ ਸੁਪਨਾ ਦਿਖਾਇਆ ਗਿਆ ਕਿ 2022 ਦੇ ਵਿੱਚ ਇੱਕ ਐਸੀ ਸਰਕਾਰ ਆਉਣੀ ਆ, ਉਹ ਸਰਕਾਰ ਆਉਣ ਦੇ ਨਾਲ ਪੰਜਾਬ ਦੇ ਵਿੱਚੋਂ ਧਰਨੇ ਹੀ ਖਤਮ ਹੋ ਜਾਣਗੇ, ਪੰਜਾਬ ਧਰਨਾ ਮੁਕਤ ਹੋ ਜਾਏਗਾ। ਹਾਲਾਂਕਿ ਉਹਨਾਂ ਦਾ ਸੰਦਰਭ ਇਹ ਸੀ ਕਿ ਅਸੀਂ ਰੁਜ਼ਗਾਰ ਇੰਨਾ ਦੇ ਦਿਆਂਗੇ, ਜਿਹੜੇ ਧਰਨਾ ਲਾਉਂਦੇ ਨੇ ਧਰਨਾਕਾਰੀਆਂ ਦੀਆਂ ਮੰਗਾਂ ਸਾਰੀਆਂ ਮੰਨੀਆਂ ਜਾਣਗੀਆਂ 2022 ਦੇ ਵਿੱਚ ਇੱਕ ਇਮਾਨਦਾਰ, ਕੱਟੜ ਇਮਾਨਦਾਰ ਸਰਕਾਰ ਆਉਣ ਤੋਂ ਬਾਅਦ। ਪਰ ਸਾਰਾ ਕੁਝ ਜਿਉਂ ਤਿਉਂ ਆ, ਧਰਨਾ ਮੁਕਤ ਪੰਜਾਬ ਨੂੰ ਕਰਨ ਦੀ ਕੋਸ਼ਿਸ਼ ਤੇ ਕੀਤੀ ਜਾ ਰਹੀ ਆ, ਪਰ ਉਹ ਮੰਗਾਂ ਮੰਨ ਕੇ ਨਹੀਂ, ਧੱਕੇ ਦੇ ਨਾਲ। ਕਦੇ ਕਿਸਾਨਾਂ ਤੇ ਐਲੀਗੇਸ਼ਨ ਲਾ ਦੇਣੇ ਹੁੰਦੇ ਆ, ਕਦੇ ਅਧਿਆਪਕਾਂ ਤੇ, ਕਦੇ ਕਿਸੇ ਤੇ। ਤਾਂ ਲੁਧਿਆਣਾ ਦੇ ਵਿੱਚ ਅੱਜ ਫਿਰ ਇੱਕ ਮਾਸਟਰਾਂ ਦਾ ਵੱਡਾ ਧਰਨਾ ਲੱਗਿਆ ਹੋਇਆ, ਜਿਨ੍ਹਾਂ ਬਾਰੇ ਮੁੱਖ ਮੰਤਰੀ ਸਾਹਿਬ ਦਾਅਵਾ ਕਰਦੇ ਨੇ ਕਿ ਮੈਂ ਸਾਰੇ ਕੱਚੇ ਅਧਿਆਪਕ ਪੱਕੇ ਕਰ ਦਿੱਤੇ ਹੋਏ ਨੇ। ਤੇ ਅੱਜ ਉਹਨਾਂ ਦਾ ਧਰਨਾ, ਗੱਲਬਾਤ ਉਹਨਾਂ ਦੇ ਨਾਲ ਕਰਦੇ ਆ। ਸਤਿ ਸ਼੍ਰੀ ਅਕਾਲ ਮੈਡਮ, ਕਿੱਥੋਂ ਆਏ ਹੋ ਤੁਸੀਂ?
ਅਸੀਂ ਕਪੂਰਥਲੇ ਤੋਂ ਤੇ ਬਾਕੀ ਸਾਰੇ ਸਾਥੀ ਵੱਖ-ਵੱਖ ਜ਼ਿਲ੍ਹਿਆਂ ਤੋਂ।
ਪੂਰੇ ਪੰਜਾਬ ਤੋਂ ਹੀ ਨੇ?
ਹਾਂਜੀ, ਪੂਰੇ ਪੰਜਾਬ।
ਅੱਛਾ, ਪਹਿਲਾਂ ਮੈਨੂੰ ਦੱਸੋ ਕਿਹੜੀ ਯੂਨੀਅਨ ਆ ਤੁਹਾਡੀ, ਕਾਹਦਾ ਧਰਨਾ ਹੈ, ਕੀ ਮੰਗ?
ਸਾਡੀ ਯੂਨੀਅਨ ਦਾ ਨਾਮ ਹੈ ਮੁੜ ਬਹਾਲ ਕੱਚੇ ਅਧਿਆਪਕ ਯੂਨੀਅਨ ਪੰਜਾਬ। ਸਰ, ਅਸੀਂ ਵਲੰਟੀਅਰ ਰਹਿ ਚੁੱਕੇ ਹਾਂ, ਜਿੱਦਾਂ EGS, ਸਿੱਖਿਆ ਪ੍ਰੋਵਾਈਡਰ, ਸਿੱਖਿਆ ਕਰਮੀ ਸਾਰੇ। ਤੇ ਅਸੀਂ ਨਾ ਵੱਖ-ਵੱਖ ਕਾਰਨਾਂ ਕਰਕੇ ਕਿਸੇ ਨੇ ਅਸਤੀਫਾ ਦਿੱਤਾ, ਕਿਸੇ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ। ਅਸੀਂ 2021 ਦੇ ਵਿੱਚ ਕਾਂਗਰਸ ਦੇ ਖਿਲਾਫ ਧਰਨਾ ਲਾਇਆ ਸਿੱਖਿਆ ਵਿਭਾਗ ਦੇ ਬਾਹਰ। ਉੱਥੇ ਉਸ ਧਰਨੇ ਦੇ ਦੌਰਾਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਕੇਜਰੀਵਾਲ ਸਾਹਿਬ ਆਏ। ਇਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਸਾਡਾ ਸਾਥ ਦਿਓ, ਸਾਨੂੰ ਚੋਣਾਂ ਵਿੱਚ ਜਿਤਾਓ, ਜਦੋਂ ਮੈਂ ਸੱਤਾ ਦੇ ਵਿੱਚ ਆ ਗਿਆ, ਮੈਂ ਮੁੱਖ ਮੰਤਰੀ ਬਣ ਗਿਆ, ਮੈਂ ਤੁਹਾਨੂੰ ਪਹਿਲ ਦੇ ਆਧਾਰ ਤੇ ਜੁਆਇਨ ਕਰਾਉਂਗਾ ਬਿਨਾਂ ਕਿਸੇ ਸ਼ਰਤ ਤੋਂ। ਉਸ ਤੋਂ ਬਾਅਦ ਇਹਨਾਂ ਦੀ ਸਰਕਾਰ ਆ ਜਾਂਦੀ ਹੈ।
ਅਸੀਂ ਵੱਖ-ਵੱਖ ਜਗ੍ਹਾ ਤੇ ਪਹੁੰਚਦੇ ਹਾਂ, ਪਰ ਅੱਜ ਤੱਕ ਮੁੱਖ ਮੰਤਰੀ ਸਾਹਿਬ ਸਾਨੂੰ ਮਿਲ ਨਹੀਂ ਰਹੇ। ਇਹਨਾਂ ਨੂੰ ਅਸੀਂ ਸਾਰੀ ਯੂਨੀਅਨ ਨੇ ਮਜੀਠੇ ਰੋਡ ਸ਼ੋਅ ਦੌਰਾਨ ਘੇਰਿਆ, ਉਹ ਵੀਡੀਓ ਵੀ ਸਾਡੇ ਕੋਲ ਆ। ਉਹਨਾਂ ਨੇ ਉਸ ਵੀਡੀਓ ਦੇ ਵਿੱਚ ਬੋਲਿਆ, ਮੈਨੂੰ ਕਿਹਾ, ਮੈਨੂੰ ਸੰਬੋਧਨ ਕਰਕੇ ਕਹਿੰਦੇ ਕਿ ਭੈਣ ਆਪਣਾ ਨੰਬਰ ਦਿਓ ਤੇ ਤੁਹਾਨੂੰ ਫੋਨ ਆਊਗਾ ਤੇ ਤੁਹਾਨੂੰ 1 ਘੰਟੇ ਦੇ ਵਿੱਚ ਵਿੱਚ ਮੀਟਿੰਗ ਮਿਲੂਗੀ।
ਕਿਹਨੇ ਤੁਹਾਨੂੰ ਇਹ ਗੱਲ ਆਖੀ?
ਮੁੱਖ ਮੰਤਰੀ ਸਾਹਿਬ ਨੇ ਆਪ ਇਹ ਗੱਲ ਕਹੀ। ਇਹ ਬਹੁਤ ਸਾਰੇ ਟੀਵੀ ਚੈਨਲਾਂ ਤੇ ਖਬਰ ਚੱਲੀ ਤੇ ਇਹਨਾਂ ਨੇ ਮੈਨੂੰ ਕਿਹਾ ਵੀ ਤੁਹਾਨੂੰ ਤੁਹਾਡੀ ਯੂਨੀਅਨ ਮੈਂ ਜੁਆਇਨਿੰਗ ਲੈਟਰ ਵੀ ਦਊਂਗਾ ਤੇ ਤੁਹਾਨੂੰ ਮੈਂ ਮੀਟਿੰਗ ਵੀ ਦਊਂਗਾ। ਪਰ ਅੱਜ 1 ਸਾਲ ਬੀਤ ਜਾਣ ਤੋਂ ਬਾਅਦ ਕੋਈ ਜੁਆਇਨਿੰਗ ਲੈਟਰ ਨਹੀਂ, ਕੋਈ ਕੁਝ ਨਹੀਂ ਹੋਇਆ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਤੇ ਅਸੀਂ 8 ਤਰੀਕ ਨੂੰ ਇੱਥੇ ਪੱਕਾ ਧਰਨਾ ਲਾਇਆ ਸੀ ਤੇ ਇੱਥੇ ਸਾਡੇ ਕੋਲ ਮੰਤਰੀ ਸਾਹਿਬ ਆਏ, ਸੋਹਨ ਸਾਹਿਬ, ਉਹਨਾਂ ਨੇ ਆ ਕੇ ਕਿਹਾ ਕਿ ਤੁਸੀਂ ਧਰਨਾ ਚੁੱਕੋ, ਤੁਹਾਨੂੰ 14 ਤਰੀਕ ਦੀ ਮੀਟਿੰਗ ਦਿੰਦੇ ਆ। ਅਸੀਂ ਉਹਨਾਂ ਦੇ ਕਹਿਣ ਤੇ ਧਰਨਾ ਚੁੱਕ ਲਿਆ, ਪਰ ਅੱਜ ਮੀਟਿੰਗ ਸੀ, ਕੋਈ ਵੀ ਮੀਟਿੰਗ ਨਹੀਂ ਕਰਵਾਈ ਗਈ। ਸਾਨੂੰ ਸਿਰਫ ਮਿੱਠੀਆਂ ਗੋਲੀਆਂ ਦਿੱਤੀਆਂ ਜਾ ਰਹੀਆਂ।
ਤੇ ਹੁਣ ਜਦੋਂ ਤੁਸੀਂ ਬੈਠੇ ਹੋ, ਕੋਈ ਪ੍ਰਸ਼ਾਸਨ ਤੁਹਾਡੇ ਕੋਲ ਆਇਆ ਕੁਝ?
ਹਾਂਜੀ, ਪ੍ਰਸ਼ਾਸਨ ਆਇਆ, ਮੰਤਰੀ ਸਾਹਿਬ ਆਪ ਆਇਆ, ਹਰਦੀਪ ਸਿੰਘ ਮੁੰਡੀਆਂ ਆਏ ਆ ਤੇ ਉਹਨਾਂ ਨੇ ਸਾਨੂੰ ਕਿਹਾ ਕਿ 15 ਮਿੰਟ ਦੇ ਵਿੱਚ ਤੁਹਾਨੂੰ ਮੁੱਖ ਮੰਤਰੀ ਨਾਲ ਲਿਖਤੀ ਮੀਟਿੰਗ ਦੇ ਰਹੇ ਆ ਤੇ ਜੋ ਕਿ ਤੁਹਾਡੀ ਕੱਲ ਨੂੰ ਮੀਟਿੰਗ ਹੋਊਗੀ। ਪਰ ਫਿਲਹਾਲ ਉਹ ਵੀ ਮਿੱਠੀਆਂ ਗੋਲੀਆਂ ਲੱਗ ਰਹੀਆਂ, ਅੱਧੇ ਘੰਟੇ ਤੋਂ ਬਾਅਦ ਸਾਡੇ ਨਾਲ ਕੋਈ ਰਾਬਤਾ ਨਹੀਂ ਕੀਤਾ ਗਿਆ।
ਇਸ ਸਰਕਾਰ ਬਣੀ ਨੂੰ ਵੀ ਕਰੀਬ 3.5 ਸਾਲ ਹੋ ਚੱਲਿਆ। 3.5 ਸਾਲ ਤੋਂ ਤੁਸੀਂ ਲਗਾਤਾਰ ਧਰਨੇ ਲਾਉਂਦੇ ਹੋਵੋਗੇ, ਲਗਾਤਾਰ ਤੁਸੀਂ ਆਪਣੇ ਮੰਗ ਪੱਤਰ ਭੇਜ ਰਹੇ ਹੋਵੋਗੇ, ਉਦੋਂ ਤੋਂ ਤੁਹਾਨੂੰ ਕੀ ਕਿਹਾ ਜਾ ਰਿਹਾ? ਕਿਉਂਕਿ 3.5 ਸਾਲ ਬਹੁਤ ਲੰਮਾ ਸਮਾਂ ਹੁੰਦਾ।
ਹਾਂਜੀ, ਬਹੁਤ ਲੰਮਾ ਸਮਾਂ ਹੈ। ਇਹਦੇ ਵਿੱਚ ਇਹ ਕਿ ਅਸੀਂ ਧਰਨੇ ਰੈਲੀਆਂ ਸਾਡੇ ਲਗਾਤਾਰ ਜਾਰੀ ਨੇ, ਪਰ ਮੁੱਖ ਮੰਤਰੀ ਸਾਹਿਬ ਸਾਨੂੰ ਨਹੀਂ ਮਿਲ ਰਹੇ। ਇਹਨਾਂ ਨੂੰ ਤੁਰੇ ਜਾਂਦਿਆਂ ਮੰਗ ਮੀਟਿੰਗ ਦੇ ਨਾਂ ਤੇ ਤੁਰੇ ਜਾਂਦਿਆਂ ਮੰਗ ਪੱਤਰ ਦੇਣ ਨੂੰ ਕਿਹਾ ਜਾਂਦਾ, ਜੋ ਕਿ ਅਸੀਂ ਦਿੰਦੇ ਹਾਂ। ਸਬ ਕਮੇਟੀ ਨਾਲ ਸਾਡੀਆਂ 10 ਮੀਟਿੰਗਾਂ ਹੋ ਚੁੱਕੀਆਂ, ਜਿਹਦੇ ਵਿੱਚ ਹਰ ਵਾਰੀ ਕਿਹਾ ਜਾਂਦਾ ਕਿ ਇਸ ਮਹੀਨੇ ਤੁਹਾਡੇ ਜੁਆਇਨਿੰਗ ਲੈਟਰ ਜਾਰੀ ਕਰ ਦਾਂਗੇ, ਤੁਹਾਡੀ ਪਾਲਿਸੀ ਬਣ ਚੁੱਕੀ ਹੈ, ਤੁਹਾਡੀ ਪਾਲਿਸੀ ਬਣ ਰਹੀ ਹੈ, ਅਸੀਂ ਤੁਹਾਨੂੰ ਵਾਪਸ ਲੈ ਰਹੇ ਹਾਂ, ਪਰ ਵਾਪਸ ਲਿਆ ਨਹੀਂ ਜਾ ਰਿਹਾ। 3.5 ਸਾਲ ਬੀਤਣ ਤੋਂ ਬਾਅਦ ਅਸੀਂ ਅੱਜ ਵੀ ਉੱਥੇ ਖੜੇ ਹਾਂ ਜਿੱਥੇ ਪਹਿਲੇ ਦਿਨ ਖੜੇ ਸੀ।
ਤੁਸੀਂ ਕਿੱਥੋਂ ਆਏ ਜੀ?
ਹਨੂੰਮਾਨਗੜ੍ਹ ਤੋਂ, ਮੋਗਾ ਡਿਸਟ੍ਰਿਕਟ, ਮੋਗੇ।
ਅੱਛਾ, ਮੁੱਖ ਮੰਤਰੀ ਸਾਹਿਬ ਦਾ ਇਹ ਦਾਅਵਾ, ਕਹਿੰਦੇ ਮੈਂ ਬਹੁਤ ਸਾਰੇ ਕੱਚੇ ਅਧਿਆਪਕ ਜਿਹੜੇ ਪੱਕੇ ਕਰ ਦਿੱਤੇ ਹੋਏ ਨੇ, ਤਾਂ ਫਿਰ ਜਿਹੜੇ ਸੜਕਾਂ ਤੇ ਬੈਠੇ ਕੌਣ?
ਸਰ, ਕਾਗਜ਼ੀ ਹੀ ਆ, ਕਾਗਜ਼ੀ ਵਿੱਚ ਵੀ ਹੈ ਨਹੀਂ ਕਿ ਬਸ ਲਾਰੇ ਹੀ ਆ ਉਹਨਾਂ ਦੇ, ਕੁਝ ਨਹੀਂ ਹੋਇਆ ਸਾਨੂੰ। 3 ਸਾਲ ਹੋ ਗਏ ਸਾਡੀ ਯੂਨੀਅਨ ਚੱਲਦੀ ਨੂੰ, ਹਜੇ ਤੱਕ ਸਾਨੂੰ ਤਾਂ ਕੁਝ ਹੋਇਆ ਨਹੀਂਗਾ ਕੋਈ ਜੁਆਇਨ।
ਕੀ ਗੱਲ ਕਰਦਾ ਬਾਈ, ਤੁਸੀਂ ਕਿੱਥੋਂ ਆਏ ਹੋ?
ਫਿਰੋਜ਼ਪੁਰ ਤੋਂ ਜੀ।
ਅੱਛਾ, ਮੈਂ ਉਹੀ ਸਵਾਲ ਤੁਹਾਨੂੰ ਕਰੂੰਗਾ ਕਿ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ, ਜਦੋਂ ਉਹਨਾਂ ਨੂੰ ਪੁੱਛਿਆ ਜਾਵੇ ਕਿ ਅਧਿਆਪਕ, ਕਹਿੰਦੇ ਪੱਕੇ ਕਰ ਤਾਂ ਦਿੱਤੇ, ਹੋਰ ਕਿਵੇਂ ਕਰ ਦਈਏ?
ਪੱਕੇ ਤੇ ਦੇਖੋ ਕਿਸੇ ਵੀ ਤਰ੍ਹਾਂ ਦੇ ਸਿਰਫ ਬੈਨਰਾਂ ਦੇ ਵਿੱਚ ਪੱਕੇ ਕੀਤੇ ਆ ਜਾਂ ਬੈਨਰਾਂ ਦੇ ਵਿੱਚ ਨਿਯੁਕਤੀ ਪੱਤਰ ਦਿੱਤੇ ਆ। ਜੇ ਕਹਿ ਲਈਏ ਕਿ ਇਹਨਾਂ ਨੇ ਰੋਜ਼ਗਾਰ ਦਿੱਤਾ, ਉਹ ਰੋਜ਼ਗਾਰ ਕਿਹੜੀ ਭਰਤੀਆਂ ਦਾ ਕੀਤਾ? ਨਵੀਂ ਐਡਵਰਟਾਈਜ਼ਮੈਂਟ ਦਾ ਤਾਂ ਕਿਸੇ ਨੇ ਨਹੀਂ ਦਿੱਤਾ। SSS board ਦੇ ਦੇਖ ਲਓ, ਸਿੱਖਿਆ ਵਿਭਾਗ ਦੇ ਦੇਖ ਲਓ, ਪੁਰਾਣੀਆਂ ਭਰਤੀਆਂ ਨੂੰ ਸਿਰਫ ਆਪਦੇ ਬੈਨਰਾਂ ਦੇ ਵਿੱਚੋਂ ਚਾਪ ਛੇਪ ਛੇਪ ਕੇ ਕਹਿ ਰਹੇ ਨੇ ਅਸੀਂ ਰੋਜ਼ਗਾਰ ਦੇ ਰਹੇ ਹਾਂ। ਕੋਈ ਸੜਕਾਂ ਦੇ ਪਹਿਲੇ ਦਿਨ ਇਹਨਾਂ ਨੇ ਕਿਹਾ ਸੀਗਾ ਮੈਂ ਸੜਕਾਂ ਤੇ ਕਿਸੇ ਬੇਰੁਜ਼ਗਾਰ ਨੂੰ ਰੁਲਣ ਨਹੀਂ ਦੇਵਾਂਗਾ। ਆਹ ਦੇਖੋ 3 ਸਾਲ ਹੋ ਗਏ, ਅਸੀਂ ਹਜੇ ਵੀ ਸੜਕਾਂ ਤੇ ਰੁਲ ਰਹੇ ਹਾਂ, ਸਾਡੀ ਸੁਣਵਾਈ ਨਹੀਂ ਹੋ ਰਹੀ।
ਭਾਈ, ਤੁਸੀਂ ਕਿੱਥੋਂ ਆਏ?
ਹਾਂਜੀ ਸਰ, ਮੈਂ ਹੁਸ਼ਿਆਰਪੁਰ ਤੋਂ ਹਾਂ ਤੇ ਅਸੀਂ ਇਸ ਗੱਲ ਕਰਕੇ ਹੀ ਅੱਜ ਇੱਥੇ ਇਕੱਠੇ ਹੋਏ ਕਿ ਜੇ ਸਰਕਾਰ ਨੇ ਸਾਡੀ ਬਾਂਹ ਫੜੀ ਹੈ, ਸਾਡੀਆਂ ਵੈਰੀਫਿਕੇਸ਼ਨਾਂ ਕਰਵਾਈਆਂ ਹੈ, ਤਾਂ ਸਾਡੀ ਜੁਆਇਨਿੰਗ ਕਿਉਂ ਨਹੀਂ ਕਰਵਾ ਰਹੇ? ਮੈਨੂੰ ਤਾਂ ਲੱਗਦਾ ਕਿ ਇਸ ਸਰਕਾਰ ਦੇ ਵਿੱਚ ਕੋਈ ਗਟਸ ਨਹੀਂ ਹੈ, ਕਿਉਂਕਿ ਐਮਐਲਏ ਕੁਝ ਕਹਿ ਰਹੇ, ਡਿਪਾਰਟਮੈਂਟ ਕੁਝ ਕਹਿ ਰਿਹਾ। ਜੇ ਐਮਐਲਏ ਹਾਂ ਕਰਦੇ ਰਹੇ ਨੇ ਤੇ ਡਿਪਾਰਟਮੈਂਟ ਦਾ ਕੀ ਮਤਲਬ ਹੈ ਕਿ ਕੰਮ ਚਾਲੂ ਨਹੀਂ ਕਰਨਾ ਅੱਗੇ? ਅੱਜ ਕਹਿ ਰਹੇ ਤੁਹਾਡਾ ਹਫਤੇ ਦੇ ਵਿੱਚ ਕੰਮ ਕਰ ਦਿੰਦੇ ਆ, ਮਗਰ ਡਿਪਾਰਟਮੈਂਟ ਨਾ ਨੁੱਕਰ ਕਰ ਰਿਹਾ ਹੈ। ਤਾਂ 8 ਤਰੀਕ ਨੂੰ ਸਾਡਾ ਇੱਥੇ ਪੱਕਾ ਧਰਨਾ ਸੀ। ਤਰਨਪ੍ਰੀਤ ਸੋਹਣ ਜੀ ਆਏ ਸੀਗੇ, ਉਹਨਾਂ ਨੇ ਦਾਅਵਾ ਕੀਤਾ ਸੀ ਕਿ ਤੁਹਾਡੀ 14 ਤਰੀਕ ਨੂੰ ਮੈਂ ਮੀਟਿੰਗ ਕਰਵਾਉਣਾ, CM ਨਾਲ ਮੈਂ ਮੀਟਿੰਗ ਕਰਵਾਉਣਾ। ਅੱਜ 14 ਤਰੀਕ ਹੋ ਗਈ, ਸਾਨੂੰ ਰਿਟਨ ਦੇ ਵਿੱਚ ਕੋਈ ਇਹਨਾਂ ਨੇ ਮੀਟਿੰਗ ਨਹੀਂ ਦਿੱਤੀ ਔਰ ਨਾ ਤਰਨਪ੍ਰੀਤ ਸੋਹਣ ਮਿਲ ਰਿਹਾ, ਨਾ ਸਾਡੀ ਮੀਟਿੰਗ ਮਿਲ ਰਹੀ।
ਭਾਈ, ਤੁਸੀਂ ਕਿੱਥੋਂ ਆਏ?
ਭਵਾਨੀਗੜ੍ਹ ਤੋਂ।
ਅੱਛਾ, ਤੁਸੀਂ ਕਦੋਂ ਦੇ ਇਸ ਨੌਕਰੀ ਲਈ ਸੰਘਰਸ਼ ਕਰ ਰਹੇ ਹੋ?
ਵੀਰ ਜੀ, ਸਾਨੂੰ 10 ਸਾਲ ਹੋ ਗਏ ਤਕਰੀਬਨ ਇਸ ਸੰਘਰਸ਼ ਦੇ ਵਿੱਚ ਪਿਆ ਨੂੰ, ਕਿਉਂਕਿ ਸਾਨੂੰ ਕੀ ਸਿੱਖਿਆ ਪ੍ਰੋਵਾਈਡਰ ਸੀਗੇ ਅਸੀਂ, ਸਾਡੀ ਜਗ੍ਹਾ ਮੰਤਰੀਆਂ ਨੇ ਜਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਨੇ, ਬੀਡੀਪੀਓ ਨੇ ਸਾਡੀ ਜਗ੍ਹਾ ਆਪਣੇ ਬੰਦੇ ਰੱਖੇ ਗਏ, ਸਾਨੂੰ ਧੋਖੇ ਨਾਲ ਹਟਾਇਆ ਗਿਆ। ਅਸੀਂ ਕਾਫੀ ਸੰਘਰਸ਼ ਕੀਤਾ ਪਰ ਅਸੀਂ ਰੱਖੇ ਨਹੀਂ। ਜਦੋਂ ਭਗਵੰਤ ਮਾਨ ਦੀ ਸਰਕਾਰ ਆਈ, ਭਗਵੰਤ ਸਿੰਘ ਮਾਨ ਨੇ ਸਾਡੇ ਧਰਨੇ ਦੇ ਵਿੱਚ ਆ ਕੇ ਕਿਹਾ ਵੀ ਤੁਹਾਨੂੰ ਬਿਨਾਂ ਸ਼ਰਤ ਮੈਂ ਬਹਾਲ ਕਰੂੰਗਾ। ਹੁਣ ਅਸੀਂ ਲਗਾਤਾਰ ਉਹਨਾਂ ਦੇ ਪਿੱਛੇ ਫਿਰਦੇ ਆਂਗੇ, ਉਹ ਕਿੱਥੇ ਗਈ ਬਹਾਲੀ? ਆ ਸੜਕਾਂ ਤੇ ਤੁਰੇ ਫਿਰਦੇ ਆ ਸਾਰੇ ਲੋਕ, ਕਿਉਂ ਨਹੀਂ ਬਹਾਲ ਕਰ ਰਿਹਾ? ਜਿਹੜੇ ਵੱਡੇ ਵੱਡੇ ਐਡਵਰਟਾਈਜ਼ ਦੇ ਰਿਹਾ ਹੈਗਾ, ਮੈਂ ਇੰਨਾ ਰੁਜ਼ਗਾਰ ਦਿੱਤਾ, ਇੰਨਾ ਰੁਜ਼ਗਾਰ ਦਿੱਤਾ, ਕਿਹਨੂੰ ਰੁਜ਼ਗਾਰ ਦਿੱਤਾ ਸਾਨੂੰ?
ਮੈਂ ਮੋਹਾਲੀਓਂ ਚੰਡੀਗੜ੍ਹੋਂ ਚੱਲ ਕੇ ਆਇਆ, ਮੈਂ ਪੂਰ ਲੁਧਿਆਣੇ ਤੱਕ ਸ਼ਾਇਦ ਕੋਈ ਸ਼ਹਿਰ ਹੋਣਾ ਜਿਹਦੇ ਵਿੱਚ ਬੈਨਰ ਨਾ ਲੱਗਿਆ, ਉਹ ਵੱਡੀਆਂ ਵੱਡੇ ਹੋਰਡਿੰਗਸ ਨਾ ਲੱਗੇ ਹੁਣ 55,000 ਨੌਕਰੀ ਦੀਆਂ, 54,300 ਕੁਛ ਨੌਕਰੀਆਂ ਨੇ, ਤਾਂ ਫਿਰ ਉਹ 55,000 ਨੌਕਰੀਆਂ ਕਿੱਧਰ ਗਈਆਂ?
ਹਾਂਜੀ ਵੀਰ ਜੀ, ਅਸੀਂ ਵੀ ਭਗਵੰਤ ਮਾਨ ਨੂੰ ਇਹੀ ਸਵਾਲ ਕਰਦੇ ਹਾਂ ਵੀ ਜੇਕਰ 55,000 ਤੁਸੀਂ ਨੌਕਰੀਆਂ ਦੇਤੀਆਂ, ਉਹ ਕਿੱਥੇ ਨੇ? ਅਸੀਂ ਤਾਂ ਆਹ ਫਿਰਦੇ ਰੁਲਦੇ, ਛੋਟਾ ਛੋਟਾ ਰੁਜ਼ਗਾਰ ਮੰਗਦੇ ਫਿਰਦੇ, ਸਾਨੂੰ 20,000 ਦਾ 30,000 ਦਾ ਰੁਜ਼ਗਾਰ ਦਿਓ ਨਾ। ਇਹ ਛੋਟੇ ਛੋਟੇ ਆਪਣੇ ਬੱਚਿਆਂ ਨੂੰ ਲੈ ਕੇ ਸਾਰੀਆਂ ਬੀਬੀਆਂ ਆਈਆਂ ਨੇ, ਇਹ ਕਿਉਂ ਰੁਲਦਿਆਂ ਫਿਰਦੀਆਂ ਨੇ? ਸਾਡਾ ਇਹੀ ਸਵਾਲ ਆ ਉਹਨੂੰ ਕਿ ਕਿਰਪਾ ਕਰਕੇ ਤੁਸੀਂ ਨਾ ਸਾਡੇ, ਕਿਉਂਕਿ ਇਲੈਕਟ੍ਰੋਨਿਕ ਮੀਡੀਆ ਜਿਹੜਾ ਹੁੰਦਾ ਨਾ, ਇਹ ਰੀੜ੍ਹ ਦੀ ਹੱਡੀ ਹੁੰਦਾਗਾ, ਤੁਸੀਂ ਪਲੀਜ਼ ਉਹ ਮੰਤਰੀ ਨੂੰ ਜਾ ਕੇ ਪੁੱਛੋ ਵੀ ਜਿਹੜੇ ਤੁਸੀਂ ਨੇ ਨੌਕਰੀਆਂ ਦਿੱਤੀਆਂ ਨੇ ਉਹ ਕਿੱਥੇ ਨੇ, ਇਹ ਜਨਤਾ ਕਿਉਂ ਰੁਲਦੀ ਫਿਰਦੀ ਆ? ਸਾਡੀ ਤੁਹਾਨੂੰ ਬੇਨਤੀ ਆ ਵੀ ਪਲੀਜ਼ ਉਹਨਾਂ ਨੂੰ ਜਾ ਕੇ ਸਵਾਲ ਜ਼ਰੂਰ ਕਰੋ। ਹੁਣ ਸਾਨੂੰ ਕਈ ਵਾਰੀ ਉਹਨਾਂ ਨੇ ਮੀਟਿੰਗ ਦਾ ਦਿੱਤਾ ਵੀ ਅਸੀਂ 8 ਤਰੀਕ ਨੂੰ ਆਏ, ਤੁਹਾਨੂੰ 14 ਤਰੀਕ ਦੀ ਮੁੱਖ ਮੰਤਰੀ ਸਾਹਿਬ ਤੁਹਾਨੂੰ ਮੀਟਿੰਗ ਕਰਨਗੇ, ਫੇਰ ਨਹੀਂ ਅੱਜ ਹੋਈ, ਫਿਰ ਅੱਜ ਫੇਰ ਕਹਿੰਦੇ ਵੀ ਤੁਹਾਨੂੰ 18 ਤਰੀਕ ਨੂੰ ਦਿੱਤੇ। ਕਿੰਨੀ ਵਾਰੀ ਅਸੀਂ ਲਾਰੇ ਝੱਲਾਂਗੇ? ਇਸ ਕਰਕੇ ਅਸੀਂ ਅੱਜ ਇਹ ਮੀਟਿੰਗ ਦਾ ਰਿਟਰਨ ਲੈ ਕੇ ਜਾਵਾਂਗੇ ਔਰ ਹਰ ਹਾਲਤ ਦੇ ਵਿੱਚ ਮੀਟਿੰਗ ਅਸੀਂ ਕਰਕੇ ਰਹਾਂਗੇ, ਨਹੀਂ ਇਹਨਾਂ ਦੇ ਉਮੀਦਵਾਰ ਨੂੰ ਹਰਾਵਾਂਗੇ। ਘਰ ਘਰ ਜਾ ਕੇ ਪੈਫਲਨ ਵੀ ਵੰਡਾਂਗੇ, ਘਰ ਘਰ ਜਾ ਕੇ ਇਹਨਾਂ ਦੇ ਭੰਡੀ ਪ੍ਰਚਾਰ ਵੀ ਕਰਾਂਗੇ। ਜਦੋਂ ਤੱਕ ਇਹਨਾਂ ਦੇ ਉਮੀਦਵਾਰ ਨੂੰ ਹਰਾਉਂਦੇ ਨਹੀਂ ਹੈਗੇ, ਅਸੀਂ ਚੈਨ ਨਾਲ ਨਹੀਂ ਬੈਠਾਂਗੇ, ਕਿਉਂਕਿ ਅਸੀਂ ਤਾਂ ਸਾਨੂੰ ਤਾਂ ਮਤਲਬ ਰੁਜ਼ਗਾਰ ਦੇ ਲਾਲੇ ਪਏ ਪਏ ਨੇ, ਕੀ ਕਰੀਏ ਅਸੀਂ ਦੱਸੋ? ਕਿਉਂਕਿ ਜਿਹੜਾ ਭੁੱਖਾ ਬੰਦਾ ਹੁੰਦਾ ਉਸ ਤੋਂ ਵੱਧਾ ਖਤਰਨਾਕ ਕੋਈ ਬੰਦਾ ਨਹੀਂ ਹੁੰਦਾ ਹੈਗਾ, ਕਿਉਂਕਿ ਪੇਟ ਦੀ ਭੁੱਖਾ ਇਹ ਬਹੁਤ ਬੜੀ ਚੀਜ਼ ਹੈਗੀ। ਇਸ ਕਰਕੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਕਹਿੰਦੇ ਹਾਂ ਵੀ ਪਲੀਜ਼ ਇਹ ਜਿਹੜੀ ਸੁੱਤੀ ਪਈ ਗਵਰਨਮੈਂਟ ਆ ਇਹਨੂੰ ਜਗਾਓ। ਉਸ ਦਿਨ ਖੁੱਡੀਆਂ ਸਾਹਿਬ ਆਏ ਸਾਡੇ ਕੋਲੇ, ਕਹਿੰਦੇ ਤਾਂ ਮੇਰੀ ਗੱਲ ਹੋ ਗਈ ਆ, CM ਸਾਬ੍ਹ ਨਾਲ ਬੈਠ ਕੇ, ਗੱਡੀ ਦੇ ਵਿੱਚ ਬੈਠ ਕੇ ਮੇਰੀ ਗੱਲ ਹੋ ਗਈ ਆ, ਤੁਹਾਨੂੰ 14 ਤਰੀਕ ਨੂੰ ਅਸੀਂ ਮੀਟਿੰਗ ਕਰਵਾਵਾਂਗੇ। ਹੁਣ ਤਿੰਨ ਮੰਤਰੀ ਆਏ ਨੇ, ਸਾਡਾ ਇੱਕ ਮਿੱਤਰ ਹੈ ਜੱਸੀ ਸੋਹੀਆਂ ਨਾਭੇ ਤੋਂ, ਉਹ ਵੀ ਕਹਿੰਦਾ ਵੀ ਹੁਣੇ ਲਿਖਤੀ ਰੂਪ 'ਚ ਤੁਹਾਨੂੰ ਮੀਟਿੰਗ ਮਿਲ ਰਹੀ ਆ। ਮਿਲਦੀ ਆ, ਨਹੀਂ ਮਿਲਦੀ ਆ, ਉਹ ਕੀ ਬਣਦਾ, ਝੂਠੇ ਲਾਰੇ ਨੇ ਜਾਂ ਨਹੀਂ, ਅਸੀਂ ਤਾਂ ਆਪਣਾ ਸੰਘਰਸ਼ ਜਾਰੀ ਰੱਖਾਂਗੇ।
ਅੱਛਾ, ਜੇ ਇਨ ਕੇਸ ਤੁਹਾਡੇ ਮਸਲੇ ਦਾ ਹੱਲ ਨਹੀਂ ਕੱਢਦੇ ਇਹ ਆ ਜਿਹੜੇ 4-5 ਦਿਨ ਇਲੈਕਸ਼ਨ ਦੇ ਵਿੱਚ ਰਹਿ ਗਏ, ਉਸ ਤੋਂ ਪਹਿਲਾਂ ਤੁਹਾਨੂੰ ਕੋਈ ਲਿਖਤੀ ਭਰੋਸਾ ਨਹੀਂ ਦਿੰਦੇ, ਤਾਂ ਤੁਸੀਂ ਲੁਧਿਆਣੇ ਦੇ ਵਿੱਚ ਇਹਨਾਂ ਦੇ ਖਿਲਾਫ ਪ੍ਰਚਾਰ ਕਰਨ ਜਾ ਰਹੇ ਹੋ?
ਬਿਲਕੁਲ ਜੀ, ਘਰ ਘਰ ਅਸੀਂ ਇਹਨਾਂ ਦਾ ਭੰਡੀ ਪ੍ਰਚਾਰ ਕਰਾਂਗੇ, ਘਰ ਘਰ ਅਸੀਂ ਆਪਣੇ ਇਹਨਾਂ ਦੇ ਜਿਹੜੇ ਪੈਫਲੇਟ ਵੰਡਾਂਗੇ, ਇਹਨਾਂ ਦੇ ਜਿਹੜੇ ਝੂਠੇ ਵਾਅਦੇ ਕੀਤੇ ਹੋਏ ਨੇ ਉਹ ਵੰਡਾਂਗੇ ਤੇ ਸੜਕ ਦੇ ਉੱਪਰ ਰੋਸ ਪ੍ਰਦਰਸ਼ਨ ਲਗਾਤਾਰ ਸਾਡਾ ਜਾਰੀ ਰਹੂਗਾ। ਅਸੀਂ ਪੱਕਾ ਧਰਨਾ ਲਾਉਣ ਜਾ ਰਹੇ ਹਾਂ ਜਦੋਂ ਬਾਅਦ ਅਸੀਂ।
ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਤੁਸੀਂ 2022 ਦੇ ਵਿੱਚ ਇੱਕ ਕੱਟੜ ਇਮਾਨਦਾਰ ਸਰਕਾਰ ਆ ਜਾਣੀ ਹੈ, ਜਿਹਦੇ ਆਉਣ ਤੋਂ ਬਾਅਦ ਪੰਜਾਬ 'ਚ ਧਰਨਾ ਹੀ ਨਹੀਂ ਲੱਗਣਾ।
ਅਸੀਂ ਨੇ ਜਿਹੜੀਆਂ ਇਹਨਾਂ ਨੂੰ ਵੋਟਾਂ ਪਾਈਆਂ, ਇਸੇ ਕਰਕੇ ਪਾਈਆਂ ਸੀਗੀਆਂ ਵੀ ਸ਼ਾਇਦ ਅਕਾਲੀ ਕਾਂਗਰਸ ਤੋਂ ਅੱਕੇ ਹੋਏ ਲੋਕ ਨੇ, ਵੀ ਸ਼ਾਇਦ ਇਹ ਆਮ ਘਰਾਂ ਦੇ ਮੁੰਡੇ ਮੁੰਡੇ ਕੁੜੀਆਂ ਨੇ, ਸ਼ਾਇਦ ਬਦਲਾਅ ਆ ਜਾਵੇ। ਪਰ ਇਹਨਾਂ ਨੇ ਕੁਛ ਨਹੀਂ ਕੀਤਾ, ਆ ਕੇ ਆਪਣੇ ਵਿਆਹ ਕਰਵਾ ਲਏ, ਆਪਦਾ ਚੰਗਾ ਰਹਿਣ ਸਹਿਣ ਸ਼ੁਰੂ ਕਰ ਲਿਆ ਤੇ ਬੇਰੁਜ਼ਗਾਰ ਨੇ ਉਸ ਤਰ੍ਹਾਂ ਹੀ ਸੜਕਾਂ ਦੇ ਉੱਪਰ ਰੁਲਦੇ।
ਜਿਹਦਾ ਉਮਰ ਹੁੰਦੀ ਹੈ, ਟਾਈਮ ਸਿਰ ਬੰਦਾ ਕਰਾ ਹੀ ਲੈਂਦਾ, ਪਰ ਮੈਂ ਤੁਹਾਡੇ ਵਾਲੇ ਮਸਲੇ ਤੇ ਗੱਲ ਕਰਾਂ। ਪਰ ਜਦੋਂ ਮੁੱਖ ਮੰਤਰੀ ਸਾਹਿਬ ਨੂੰ ਪੁੱਛਿਆ ਜਾਂਦਾ ਤਾਂ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਕਿ ਯਾਰ ਪੱਕੇ ਕਰ ਤਾਂ ਦਿੱਤੇ, ਹੋਰ ਮੈਂ ਸੀਮੈਂਟ ਲਾ ਕੇ ਕਰ ਦਿਆਂ।
ਬਿਲਕੁਲ ਤੁਹਾਡੀ ਗੱਲ ਸਹੀ ਆ, ਇਹ ਕਾਗਜ਼ਾਂ ਦੇ ਵਿੱਚ ਕਰੇ ਨੇ। ਤੁਸੀਂ ਦੱਸਿਆ ਵੀ ਤੁਸੀਂ ਮੋਹਾਲੀ ਤੋਂ ਚੱਲ ਕੇ ਆਏ ਹੋ, ਸਿਰਫ ਕਾਗਜ਼ਾਂ ਦੇ ਵਿੱਚ ਕਰੇ ਨੇ। ਜੇਕਰ ਕਰੇ ਹੁੰਦੇ ਆ ਸੜਕਾਂ ਦੇ ਉੱਪਰ ਕੌਣ ਨੇ? ਪੁੱਛੋ ਸਰ ਕੱਲੇ ਕੱਲੇ ਨੂੰ ਜਾ ਕੇ, ਕੌਣ ਨੇ ਸੜਕਾਂ ਦੇ ਉੱਪਰ, ਤੁਹਾਨੂੰ ਪੁੱਛਣਾ ਚਾਹੀਦਾ। ਅਸੀਂ ਤੁਹਾਡੇ ਜਰੀਏ ਫਿਰ ਕਹਿੰਦੇ ਹਾਂ, ਸਾਡੀ ਮੀਡੀਆ ਜਿਹੜਾ ਥੰਮ ਆ, ਪਲੀਜ਼ ਜਾ ਕੇ ਉਹਨਾਂ ਦੇ ਅੱਗੇ ਮਾਈਕ ਰੱਖੋ, ਉਹਨਾਂ ਨੂੰ ਦੱਸੋ ਉਹ ਮੁੜ ਬਹਾਲ ਯੂਨੀਅਨ ਵਾਲੇ ਆ ਜਿਨ੍ਹਾਂ ਨਾਲ ਤੁਸੀਂ ਵਾਅਦਾ ਕੀਤਾ ਸੀਗਾ, ਉਹ ਰੁਲਦੇ ਕਿਉਂ ਫਿਰਦੇ ਨੇ? ਕੀ ਤੁਹਾਡਾ ਖਾ ਲਿਆ ਉਹਨਾਂ ਨੇ? ਕਿਉਂ ਉਹਨਾਂ ਨੂੰ ਰੁਜ਼ਗਾਰ ਦਿੰਦੇ ਹੈਗੇ?
ਮੈਡਮ, ਤੁਸੀਂ ਕਿੱਥੋਂ ਆਏ ਹੋ?
ਸਰ, ਅਸੀਂ ਨਾਭਾ ਤੋਂ ਜੀ।
ਤੁਸੀਂ ਕਿੰਨੇ ਸਾਲ ਤੋਂ ਇਸ ਨੌਕਰੀ ਲਈ ਸੰਘਰਸ਼ ਕਰ ਰਹੇ ਹੋ?
ਸਰ, ਨੀਅਰ ਅਬਾਊਟ ਅਸੀਂ 2020 ਦੇ ਵਿੱਚ ਤੋਂ ਜੁੜੇ ਹੋਏ ਹਾਂ। ਜਦੋਂ ਅਸੀਂ ਮੋਹਾਲੀ ਟੈਂਕੀ ਤੇ ਬੈਠੇ ਸੀਗੇ, ਉਦੋਂ CM ਸਾਹਿਬ ਤੇ ਕੇਜਰੀਵਾਲ ਸਾਹਿਬ ਸਾਡੇ ਨਾਲ ਆਏ ਤੇ ਉਹਨਾਂ ਨੇ ਸਾਨੂੰ ਚਾਹ ਪਾਣੀ ਵੀ ਪੁੱਛਿਆ ਤੇ ਟੈਂਕੀ ਤੋਂ ਹੇਠਾਂ ਵੀ ਉਤਾਰਿਆ ਤੇ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਕਿ ਤੁਸੀਂ ਸਾਡੀ ਜਿਹੜੀ ਆਮ ਸਰਕਾਰ ਲੈ ਕੇ ਆਓ ਤੇ ਅਸੀਂ ਬਿਨਾਂ ਕਿਸੇ ਕੰਡੀਸ਼ਨ ਤੋਂ ਤੁਹਾਨੂੰ ਜਿਹੜਾ ਰੀਜੁਆਇਨ ਦੇਵਾਂਗੇ, ਬਹਾਲੀ ਕਰਵਾਵਾਂਗੇ। ਬਟ ਸਰ, 2025 ਆ ਗਿਆ ਜੀ। CM ਸਾਹਿਬ ਨੇ ਸਾਨੂੰ ਲਿਖਤੀ ਰੂਪ ਦੇ ਵਿੱਚ ਜਿਹੜੀਆਂ 5 ਮੀਟਿੰਗਸ ਦੇ ਦਿੱਤੀਆਂ ਸੀਗੀਆਂ, ਬਟ ਉਹ ਸਰ ਹੁਣ ਤੱਕ ਉਹ ਸਾਰੀਆਂ ਜਿਹੜੀਆਂ ਪੋਸਟਪੋਨ ਕਰ ਦਿੱਤੀਆਂ। 8 ਤਰੀਕ ਨੂੰ ਸਾਡਾ ਇੱਥੇ ਪੱਕੇ ਧਰਨੇ ਦਾ ਇਰਾਦਾ ਸੀਗਾ ਮੁੜ ਬਹਾਲ ਯੂਨੀਅਨ ਵੱਲੋਂ, ਬਟ ਸਰ ਉਦੋਂ ਵੀ ਇੱਥੋਂ ਜਿਹੜੇ ਆਪਣੇ ਕੈਬਨਿਟ ਮੰਤਰੀ ਨੇ, ਉਹਨਾਂ ਨੇ ਸਾਨੂੰ ਲਿਖਤੀ ਰੂਪ ਦੇ ਵਿੱਚ ਦਿੱਤਾ ਕਿ 14 ਜੂਨ ਨੂੰ CM ਸਾਹਿਬ ਦੇ ਨਾਲ ਜਿਹੜੀ ਤੁਹਾਡੀ ਮੀਟਿੰਗ ਕਰਵਾਈ ਜਾਊਗੀ। ਬਟ ਸਰ, ਸਾਨੂੰ ਕੱਲ ਲੈਟਰ ਆਇਆ ਵੀ ਜਿਹੜੀ ਤੁਹਾਡੀ 14 ਦੀ ਮੀਟਿੰਗ ਫੇਰ ਪੋਸਟਪੋਨ ਹੋ ਕੇ 28 ਤਰੀਕ ਨੂੰ ਕਰ ਦਿੱਤੀ ਜਾਂਦੀ ਹੈ। ਤੇ ਸਰ ਹੁਣ ਵੀ ਸਾਡੇ ਨਾਲ ਵਾਅਦਾ ਕਰਕੇ ਗਏ ਨੇ ਵੀ।
ਤੁਸੀਂ ਹੁਣ ਤੱਕ 3.5 ਸਾਲ ਦੇ ਵਿੱਚ ਕਿਹੜੇ ਕਿਹੜੇ ਮੰਤਰੀਆਂ ਨੂੰ ਮਿਲ ਚੁੱਕੇ ਇਹਨਾਂ ਦੇ?
ਸਰ, ਅਸੀਂ ਜਿੰਨੇ ਵੀ ਪੰਜਾਬ ਦੇ ਕੈਬਨਿਟ ਮੰਤਰੀ ਹਨ, ਸਾਰਿਆਂ ਨੂੰ ਮਿਲ ਚੁੱਕੇ ਹਾਂ ਸਰ। ਸਾਰਿਆਂ ਨੂੰ 6000 ਦੇ ਤਕਰੀਬਨ ਅਸੀਂ ਮੰਗ ਪੱਤਰ ਹਰ ਇੱਕ ਜ਼ਿਲ੍ਹੇ ਦੇ ਵਿੱਚ, ਹਰ ਇੱਕ DO, BO, DC ਉਸ ਤੋਂ ਵੱਧ ਵੀ ਅਸੀਂ ਸਰ ਮੰਗ ਪੱਤਰ ਹਰ ਇੱਕ ਮਹਿਕਮੇ ਦੇ ਵਿੱਚ ਦੇ ਕੇ ਆਏ ਹੋਏ ਹਾਂ।
6000 ਮੰਗ ਪੱਤਰ ਹੁਣ ਤੱਕ?
ਤੇ ਉਸ ਤੋਂ ਬਾਅਦ ਸਰ ਅਸੀਂ ਵੈਰੀਫਿਕੇਸ਼ਨ ਸਾਡੀ ਹੋ ਚੁੱਕੀ ਹੈ ਆਲਰੇਡੀ ਤੇ ਰੀਜੁਆਇਨਿੰਗ ਜਿਹੜਾ ਲੈਟਰ ਉਹ ਸਾਨੂੰ ਹਜੇ ਤੱਕ ਇਸ਼ੂ ਨਹੀਂ ਕਰਵਾਇਆ ਗਿਆ, ਜਦੋਂ ਕਿ ਮਹਿਕਮੇ ਵੱਲੋਂ ਸਾਡੀ ਜਿਹੜੀ ਵੈਰੀਫਿਕੇਸ਼ਨ ਹੋ ਚੁੱਕੀ ਹੈ ਜੀ।
ਤਾਂ ਤੁਸੀਂ ਦੇਖ ਸਕਦੇ ਹੋ ਆ 55,000 ਨੌਕਰੀਆਂ ਜਿਹਦੇ ਹੋਰਡਿੰਗਸ ਪੂਰੇ ਪੰਜਾਬ ਦੇ ਵਿੱਚ ਲੱਗੇ ਹੋਏ ਨੇ। 55,000 ਨੌਕਰੀਆਂ ਦਾ ਸੱਚ ਇਹ ਆ, ਜਿਹੜੇ 2022 ਤੋਂ ਪਹਿਲਾਂ ਕਹਿੰਦੇ ਸੀ ਕਿ ਪੰਜਾਬ ਨੂੰ ਧਰਨਾ ਮੁਕਤ ਕਰ ਦਿਆਂਗੇ, ਆਹ ਸੱਚ ਆ ਧਰਨਾ ਮੁਕਤ ਪੰਜਾਬ ਦਾ। ਹਾਂ, ਤੁਸੀਂ ਲੱਗੇ ਤਾਂ ਜ਼ਰੂਰ ਹੋਏ ਧਰਨਾ ਮੁਕਤ ਕਰਨ, ਕਦੇ ਕਿਸਾਨਾਂ ਤੇ ਕੋਈ ਐਲੀਗੇਸ਼ਨ ਲਾ ਦੇਣੇ, ਕਦੇ ਮਾਸਟਰਾਂ ਨੂੰ ਬੋਲ ਦੇਣਾ, ਕਦੇ ਕੋਈ ਹੋਰ ਮੰਗ ਮੰਗਦੇ ਲੋਕਾਂ ਨੂੰ ਜਿਹੜੇ ਉਹਨਾਂ ਬਾਰੇ ਚੰਗਾ ਮਾੜਾ ਬੋਲ ਦੇਣਾ। ਬਿਲਕੁਲ ਤੁਸੀਂ ਜ਼ੋਰ ਜ਼ਬਰਦਸਤੀ ਨਾਲ ਪੰਜਾਬ ਧਰਨਾ ਮੁਕਤ ਕਰਨ ਤੇ ਤਾਂ ਲੱਗੇ ਹੋਏ ਹੋ, ਪਰ ਮੰਗਾਂ ਮਨਵਾ ਕੇ ਨਹੀਂ। ਆਹ ਸੱਚ ਆ ਉਸ ਪੰਜਾਬ ਦਾ, ਰੰਗਲੇ ਪੰਜਾਬ ਦਾ, ਜਿਹਦੇ ਬਾਰੇ ਕਿਹਾ ਜਾਂਦਾ ਸੀ ਕਿ ਕੱਟੜ ਇਮਾਨਦਾਰ ਸਰਕਾਰ ਆਉਣ ਤੋਂ ਬਾਅਦ ਇੱਥੇ ਬੇਰੁਜ਼ਗਾਰੀ ਵੀ ਖਤਮ ਕਰ ਦਿਆਂਗੇ, ਨਸ਼ਾ ਵੀ ਖਤਮ ਕਰ ਦਿਆਂਗੇ। ਤਾਂ ਫਿਰ ਸਭ ਹਾਲ ਫਿਲਹਾਲ ਸਭ ਤੁਹਾਡੇ ਸਾਹਮਣੇ ਆ।